ਸਤਿ ਸ਼੍ਰੀ ਅਕਾਲ ਜੀ, ਸਲਾਮ, ਆਦਾਬ, ਨਮਸਕਾਰ। ਮੈਂ Feroz Khan। ਅੱਜ ਬੜਾ ਦੁੱਖ ਦਾ ਦਿਨ ਸੀਗਾ, ਬੜਾ ਮੁਸ਼ਕਿਲ ਦਿਨ ਸੀਗਾ ਕਿ ਸਾਡੇ ਛੋਟੇ ਭਰਾ ਇਮਰਾਨ ਖਾਨ ਮਨੀ Khan Saab ਜਿਹਨੂੰ ਅਸੀਂ ਸੱਦਦੇ ਹਾਂ, ਉਹਦੇ ਮਦਰ ਫਾਦਰ ਦੋਨੋਂ ਹੀ ਦਸ ਪੰਦਰਾਂ ਦਿਨਾਂ ਦੇ ਵਿੱਚ ਅ, ਇਸ ਦੁਨੀਆ ਤੋਂ ਸਦੀਵੀ ਵਿਛੋੜਾ ਦੇ ਗਏ ਨੇ। ਬੜਾ ਦੁੱਖ ਵਾਲਾ ਸਮਾਂ ਹੈ। ਅਸੀਂ ਸਾਰੇ ਜਾਣੇ ਕਲਾਕਾਰ ਭਰਾ ਵੀ, ਸਾਰੇ ਉਹਦੇ ਰਿਸ਼ਤੇਦਾਰ ਭੈਣ ਭਰਾ ਵੀ, ਸਭ ਉਹਦੇ ਦੁੱਖ ਦੇ ਵਿੱਚ ਸ਼ਾਮਲ ਹੋਣ ਵਾਸਤੇ ਅੱਜ ਉਹਦੇ ਪਿੰਡ ਆਏ ਸੀਗੇ। ਅਰਦਾਸ ਕਰਿਓ, ਬੇਨਤੀ ਕਰਿਓ ਕਿ ਪਰਮਾਤਮਾ ਉਹਨਾਂ ਨੂੰ ਜੰਨਤ ਅਤਾ ਫਰਮਾਏ ਤੇ ਮਾਲਕ ਪਰਿਵਾਰ ਨੂੰ ਭਾਣਾ ਮੰਨਣ ਦਾ ਬਲ ਬਖਸ਼ੇ। ਦੇਖੋ, ਇਹ ਸਮਾਂ ਜਿਹੜਾ ਸੀਗਾ ਇਸ ਵੇਲੇ ਉਹਨਾਂ ਨੂੰ ਨਹੀਂ ਜਾਣਾ ਚਾਹੀਦਾ ਸੀ, ਪਰ ਰੱਬ ਦੀ ਮਰਜ਼ੀ ਦੇ ਅੱਗੇ ਕਿਸੇ ਦਾ ਜ਼ੋਰ ਨਹੀਂ ਚੱਲਦਾ। ਬੱਚੇ ਹਲੇ ਛੋਟੇ ਆ, ਇਮਰਾਨ ਵੀ, ਸਨੀ ਵੀ, ਤੇ ਮੈਂ ਕਹਾਂਗਾ ਕਿ ਰੱਬ ਸਬਰ ਦੇਵੇ ਸਾਰੇ ਪਰਿਵਾਰ ਨੂੰ, ਭਾਣਾ ਮੰਨਣ ਦਾ ਬਲ ਬਖਸ਼ੇ। ਸਲਾਮ ਅਲੈਕੁਮ।